ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਪੰਜਾਬ ਦੀ ਧਰਤੀ, ਸਾਰੇ ਪਾਸੇ ਦੂਰ ਦੂਰ ਤੱਕ ਆਪਾਂ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ, ਸਾਰੇ ਪਾਸੇ ਖਾਲੀ। ਬਹੁਤ ਹੀ ਰਮਣੀਕ ਇਲਾਕਾ ਕਹਿ ਸਕਦੇ ਹਾਂ। ਤੇ ਮੇਰੇ ਬਚਪਨ ਦੇ ਦੋਸਤ ਭਾਈ ਗੁਰਸੇਵਕ ਸਿੰਘ ਜੀ, ਇਹਨਾਂ ਨੇ ਇਸ ਜੰਗਲ ਦੇ ਵਿੱਚ ਬੜੇ ਪਿਆਰ ਦੇ ਨਾਲ ਇਹ ਦੋ ਬਰਕੈਨ ਲਾਈਆਂ। ਬੜਾ ਪਿਆਰ ਹੈ, ਇੱਥੇ ਆ ਕੇ ਇਹ ਬੈਠਦੇ ਆ, ਅਭਿਆਸ ਕਰਦੇ ਆ, ਕਿਉਂਕਿ ਦੇਖੋ ਸਾਰਾ ਸੰਸਾਰ ਭਾਲਦਾ ਮਨ ਦੀ ਸ਼ਾਂਤੀ, ਪੀਸ ਆਫ ਮਾਈਂਡ। ਜਿਹਦੇ ਕੋਲੇ ਮਨ ਦੀ ਸ਼ਾਂਤੀ ਨਹੀਂ ਹੈ, ਉਹਦੇ ਕੋਲੇ ਕੁਝ ਵੀ ਨਹੀਂ ਹੈ। ਤੇ ਵੀਰ ਜੀ, ਤੁਹਾਨੂੰ ਕਿੱਦਾਂ ਦੀ ਫੀਲਿੰਗ ਆਉਂਦੀ ਹੈ ਜਦੋਂ ਇੱਥੇ ਆ ਕੇ ਬੈਠਦੇ ਹੋ, ਇਹਨਾਂ ਨੂੰ ਪਾਣੀ ਪਾਉਂਦੇ ਹੋ?
ਬਹੁਤ ਵਧੀਆ ਜੀ ਬਾਈ, ਬੜਾ ਸੁੱਖ ਤੇ ਆਨੰਦ ਆਉਂਦਾ ਵੀ ਇੱਥੇ ਸ਼ਾਂਤੀ ਆ, ਵੀ ਬੰਦੇ ਨੂੰ ਮਨ ਦੀ ਸ਼ਾਂਤੀ ਚਾਹੀਦੀ ਆ, ਉਹ ਸ਼ਾਂਤੀ ਮਿਲਦੀ ਆ ਇੱਥੇ ਆ ਕੇ। ਅਸਲੀ ਸਕੂਨ ਜਿਹਨੂੰ ਆਪਾਂ ਕਹਿ ਦਈਏ ਵੀ ਬੰਦੇ ਦਾ ਸਕੂਨ ਹੁੰਦਾ ਕਿਤੇ ਨਾ ਕਿਤੇ। ਮੈਨੂੰ ਇਹਨਾਂ ਨਾਲ ਬੜਾ ਵੀ ਸ਼ਾਂਤ ਤੇ ਸਕੂਨ ਲੱਗਦਾ, ਵਧੀਆ ਪਿਆਰ ਨਾਲ ਬੜਾ ਪਾਣੀ ਪਾਉਂਦਾ, ਬੜੇ ਚਾਅ ਨਾਲ ਵੀ ਮੇਰੇ ਦੋਸਤ ਆ ਇਹ।
ਤੁਹਾਨੂੰ ਇਕੱਲੇ ਰਹਿਣਾ ਪਸੰਦ ਹੈ, ਸੰਸਾਰ ਤੋਂ, ਦੁਨੀਆ ਤੋਂ ਦੂਰ?
ਹਾਂ।
ਮਹਾਰਾਜ ਨੇ ਤੁਹਾਨੂੰ ਇੰਨੀਆਂ ਸੁੱਖ ਸਹੂਲਤਾਂ ਦਿੱਤੀਆਂ, ਤੁਹਾਡੇ ਕੋਲੇ 30-35 ਕਿੱਲੇ ਪੈਲੀ ਹੈ, ਵੱਡੀਆਂ ਗੱਡੀਆਂ ਹੈ, ਚੰਗੀ ਕੋਠੀ ਹੈ, ਉਹਨਾਂ ਵਿੱਚ ਰਹਿਣਾ ਪਸੰਦ ਨਹੀਂ ਕਰਦੇ, ਇੱਥੇ ਇੱਕ ਸੁੰਨਸਾਨ ਜਗ੍ਹਾ ਵਿੱਚ ਰਹਿਣਾ ਕਿਉਂ ਪਸੰਦ ਕਰਦੇ ਹੋ? ਕਿੱਦਾਂ ਦੀ ਫੀਲਿੰਗ ਆਉਂਦੀ ਹੈ?
ਅਲੱਗ-ਅਲੱਗ ਮਨ ਆ ਨਾ ਬੰਦਿਆਂ ਦਾ ਵੀ ਮੇਰੀ ਅਟੈਚਮੈਂਟ ਹੀ ਇਦਾਂ ਦੀ ਆ, ਮੈਨੂੰ ਲੱਗਦਾ ਹੀ ਇਹ ਵਧੀਆ ਚੀਜ਼ ਆ।
ਤੈਨੂੰ ਗੱਡੀਆਂ ਕੋਠੀਆਂ 'ਚ ਉਹਨਾਂ ਆਨੰਦ ਨਹੀਂ ਆਉਂਦਾ?
ਉਹਨਾਂ ਨਾਲ ਨਹੀਂ ਇੰਨਾ ਨਜ਼ਾਰਾ ਜਿੰਨਾ ਇੱਥੇ, ਕਿਉਂਕਿ ਬੰਦੇ ਦਾ ਆਪਦਾ ਮਨ ਦਾ ਸਕੂਨ ਹੁੰਦਾ ਕਿਤੇ ਨਾ ਕਿਤੇ।
ਹਾਂਜੀ।
ਉਹ ਸਕੂਨ ਮੈਨੂੰ ਆਹ ਦਰਖਤ ਥੱਲੇ ਆ ਕੇ ਮੈਨੂੰ ਇਹਨਾਂ ਦਾ ਖੁਸ਼ ਆ ਯਾਰ, ਕੰਮ ਘੈਂਟ ਆ।
ਵਾਹ ਵਾਹ ਵਾਹ, ਕੀ ਬਾਤ ਹੈ। ਬਿਲਕੁਲ ਪੀਸ ਆਫ ਮਾਈਂਡ।
ਹਾਂ।
ਜਿਹਦੇ ਕੋਲੇ ਮਨ ਦੀ ਸ਼ਾਂਤੀ ਨਹੀਂ ਹੈ, ਉਹਦੇ ਕੋਲੇ ਕੁਝ ਵੀ ਨਹੀਂ ਹੈ। ਸੋ ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰਨ।